ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Punjabi Flavors ਤੇ। ਤੇ ਅੱਜ ਫੇਰ ਅਸੀਂ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ। ਅੱਜ ਅਸੀਂ ਲੈ ਕੇ ਆਏ ਹਾਂ janmashtami special mewa barfi। ਤੇ ਜੇਕਰ ਤੁਸੀਂ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਪੀ ਸਟਾਰਟ ਕਰਦੇ ਹਾਂ। ਬਰਫੀ ਬਣਾਉਣ ਲਈ ਇੱਕ ਆਪਾਂ ਨੇ ਨਾਰੀਅਲ ਲਿਆ ਤੇ ਇਹਦਾ ਜਿਹੜਾ ਬਰਾਊਨ ਵਾਲਾ ਛਿਲਕ ਹੈ ਉਹਨੂੰ ਆਪਾਂ ਚਾਕੂ ਨਾਲ ਚੰਗੀ ਤਰ੍ਹਾਂ ਉਤਾਰ ਲਵਾਂਗੇ। ਤੇ ਜੇ ਤੁਸੀਂ ਚਾਹੁੰਦੇ ਹੋ ਤਾਂ ਡੈਸੀਕੇਟਿਡ ਕੋਕੋਨਟ ਪਾਊਡਰ ਵੀ ਲੈ ਸਕਦੇ ਹੋ, ਪਰ ਜੇ ਤੁਸੀਂ ਨਾਰੀਅਲ ਲੈ ਰਹੇ ਹੋ ਤਾਂ ਇਹਦਾ ਛਿਲਕ ਜ਼ਰੂਰ ਉਤਾਰ ਲੈਣਾ, ਤਾਂ ਕਿ ਜਿਹੜੀ ਸਾਡੀ ਬਰਫੀ ਦਾ ਕਲਰ ਹੈ ਉਹ ਵਧੀਆ ਲੱਗੇ। ਤੇ ਨਾਰੀਅਲ ਦਾ ਛਿਲਕ ਆਪਾਂ ਨੇ ਚੰਗੀ ਤਰ੍ਹਾਂ ਉਤਾਰ ਲਿਆ ਤੇ ਹੁਣ ਆਪਾਂ ਇਹਦੇ ਛੋਟੇ-ਛੋਟੇ ਪੀਸਿਸ ਕੱਟ ਕਰਕੇ ਮਿਕਸੀ ਦੇ ਜਾਰ ਵਿੱਚ ਟਰਾਂਸਫਰ ਕਰਾਂਗੇ ਤੇ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ ਤੇ ਇਹਦਾ ਇੱਕ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੇ। ਤੇ ਦੇਖੋ ਜੀ, ਕੋਕੋਨਟ ਪਾਊਡਰ ਆਪਾਂ ਨੇ ਬਣਾ ਕੇ ਰੈਡੀ ਕਰ ਲਿਆ। ਤੇ ਹੁਣ ਆਪਾਂ ਨੇ ਥੋੜੇ ਜਿਹੇ ਮਖਾਣੇ ਲੈ ਲਏ ਹੈ ਤੇ ਥੋੜੇ ਜਿਹੇ ਕਾਜੂ ਲਏ ਹੈ। ਤੇ ਸਭ ਤੋਂ ਪਹਿਲਾਂ ਆਪਾਂ ਪੈਨ 'ਚ ਘੀ ਦਾ ਇੱਕ ਚਮਚ ਪਾਵਾਂਗੇ ਤੇ ਕਾਜੂਆਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰਾਂਗੇ। ਤੇ ਹੁਣ ਉਸੇ ਘੀ ਵਿੱਚ ਆਪਾਂ ਮਖਾਣਿਆਂ ਨੂੰ ਵੀ ਪੰਜ ਦਸ ਮਿੰਟ ਲਈ ਭੁੰਨਾਂਗੇ। ਤੇ ਹੁਣ ਆਪਾਂ ਮਖਾਣੇ ਨੂੰ ਹੱਥ ਨਾਲ ਇਸ ਤਰੀਕੇ ਨਾਲ ਤੋੜ ਕੇ ਵੇਖਾਂਗੇ, ਜੇ ਟੁੱਟਦਾ ਹੈ ਤਾਂ ਆਪਾਂ ਫਲੇਮ ਨੂੰ ਬੰਦ ਕਰ ਦੇਵਾਂਗੇ। ਤੇ ਹੁਣ ਮਖਾਣਿਆਂ ਨੂੰ ਵੀ ਆਪਾਂ ਮਿਕਸੀ ਦੇ ਜਾਰ ਵਿੱਚ ਟਰਾਂਸਫਰ ਕਰਾਂਗੇ ਤੇ ਨਾਲ ਹੀ ਰੋਸਟ ਕੀਤੇ ਹੋਏ ਕਾਜੂਆਂ ਨੂੰ ਵੀ ਆਪਾਂ ਇਹਦੇ ਵਿੱਚ ਟਰਾਂਸਫਰ ਕਰਾਂਗੇ ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਇਹਨਾਂ ਦਾ ਪਾਊਡਰ ਬਣਾ ਕੇ ਰੈਡੀ ਕਰ ਲਵਾਂਗੇ। ਤੇ ਦੇਖੋ ਜੀ, ਮਖਾਣੇ ਤੇ ਕਾਜੂਆਂ ਦਾ ਵੀ ਇੱਕ ਫਾਈਨ ਪਾਊਡਰ ਬਣਾ ਕੇ ਆਪਾਂ ਨੇ ਰੈਡੀ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਪਾਵਾਂਗੇ ਮਿਲਕ ਪਾਊਡਰ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਪਾਵਾਂਗੇ, ਜਿਹਦੇ ਨਾਲ ਟੇਸਟ ਜਿਹੜਾ ਹੈ ਉਹ ਬਹੁਤ ਹੀ ਵਧੀਆ ਆਉਂਦਾ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਇੱਕ ਪੈਨ ਵਿੱਚ ਅੱਧੀ ਕੌਲੀ ਚੀਨੀ ਦੀ ਪਾਵਾਂਗੇ ਤੇ ਜਿੰਨੀ ਆਪਾਂ ਨੇ ਚੀਨੀ ਲਈ ਹੈ ਉਹ ਤੋਂ ਅੱਧਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਇਹਦੀ ਹਲਕੀ ਜਿਹੀ ਇੱਕ ਤਾਰ ਵਾਲੀ ਚਾਸ਼ਨੀ ਬਣਾ ਕੇ ਰੈਡੀ ਕਰ ਲਵਾਂਗੇ।
ਤੇ ਦੇਖੋ ਜੀ, ਹੁਣ ਆਪਣੀ ਇੱਕ ਤਾਰ ਵਾਲੀ ਚਾਸ਼ਨੀ ਬਣ ਕੇ ਰੈਡੀ ਹੈ। ਤੇ ਹੁਣ ਜਿਹੜਾ ਆਪਾਂ ਨੇ ਪਾਊਡਰ ਬਣਾ ਕੇ ਰੈਡੀ ਕੀਤਾ ਹੈ, ਉਹ ਸਾਰਾ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਨੇ ਇਹਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਇਹ ਕੜਾਹੀ ਨੂੰ ਛੱਡਣਾ ਨਾ ਸ਼ੁਰੂ ਕਰ ਦੇਵੇ। ਉਦੋਂ ਤੱਕ ਆਪਾਂ ਨੇ ਇਹਨੂੰ ਲੋ ਟੂ ਮੀਡੀਅਮ ਫਲੇਮ ਤੇ ਚੰਗੀ ਤਰ੍ਹਾਂ ਪਕਾ ਲੈਣਾ ਹੈ। ਤੇ ਇੱਕ ਚਮਚ ਆਪਾਂ ਇਹਦੇ ਵਿੱਚ ਘੀ ਦਾ ਐਡ ਕਰਾਂਗੇ। ਤੇ ਦੇਖੋ ਜੀ, ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹਨੇ ਕੜਾਹੀ ਨੂੰ ਛੱਡਣਾ ਸ਼ੁਰੂ ਕਰ ਦਿੱਤਾ ਹੈ ਤੇ ਹੁਣ ਇਹ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਤੇ ਹੁਣ ਆਪਾਂ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ ਇਹਨੂੰ ਪੰਜ ਤੋਂ ਦਸ ਮਿੰਟ ਲਈ ਠੰਡਾ ਹੋਣ ਲਈ ਰੱਖ ਦੇਵਾਂਗੇ। ਤੇ ਹੁਣ ਆਪਾਂ ਨੇ ਇੱਕ ਥਾਲੀ ਲਈ ਹੈ, ਇਹਨੂੰ ਆਪਾਂ ਆਇਲ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ। ਤੇ ਹੁਣ ਬਰਫੀ ਦਾ ਜਿਹੜਾ ਆਪਾਂ ਨੇ ਬੈਟਰ ਰੈਡੀ ਕੀਤਾ ਉਹਨੂੰ ਆਪਾਂ ਥਾਲੀ ਉੱਤੇ ਚੰਗੀ ਤਰ੍ਹਾਂ ਫੈਲਾ ਲਵਾਂਗੇ। ਤੇ ਦੇਖੋ ਜੀ, ਇਸ ਤਰ੍ਹਾਂ ਸਕੁਆਇਰ ਸ਼ੇਪ ਵਿੱਚ ਆਪਾਂ ਨੇ ਬਰਫੀ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ। ਤੇ ਹੁਣ ਆਪਾਂ ਥੋੜੇ ਜਿਹੇ ਕੱਟੇ ਹੋਏ ਡਰਾਈ ਫਰੂਟਾਂ ਨਾਲ ਇਹਦੇ ਤੇ ਗਾਰਨਿਸ਼ਿੰਗ ਕਰਾਂਗੇ। ਥੋੜੇ ਜਿਹੇ ਆਪਾਂ ਨੇ ਬਰੀਕ ਕੱਟੇ ਹੋਏ ਬਦਾਮ ਲਏ ਆ ਤੇ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਪਿਸਤਾ ਲਿਆ ਆਪਾਂ ਨੇ। ਤੇ ਹੁਣ ਡਰਾਈ ਫਰੂਟਾਂ ਨੂੰ ਆਪਾਂ ਚਮਚ ਨਾਲ ਥੋੜਾ ਜਿਹਾ ਪ੍ਰੈਸ ਕਰ ਲਵਾਂਗੇ ਤੇ ਇਹਨੂੰ ਆਪਾਂ ਸੱਤ ਤੋਂ ਅੱਠ ਘੰਟੇ ਲਈ ਰੂਮ ਟੈਂਪਰੇਚਰ ਤੇ ਸੈੱਟ ਹੋਣ ਲਈ ਰੱਖ ਦੇਵਾਂਗੇ। ਤੇ ਹੁਣ ਆਪਣੀ ਬਰਫੀ ਇੱਕਦਮ ਸੈੱਟ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਸਕੁਆਇਰ ਸ਼ੇਪ ਦੇ ਪੀਸਿਸ ਵਿੱਚ ਕੱਟ ਕਰ ਲਵਾਂਗੇ। ਤੇ ਤੁਸੀਂ ਚਾਹੋ ਤਾਂ ਆਪਣੇ ਅਕੋਰਡਿੰਗ ਕਿਸੇ ਵੀ ਸ਼ੇਪ ਵਿੱਚ ਕੱਟ ਕਰ ਸਕਦੇ ਹੋ। ਤੇ ਦੇਖੋ ਜੀ, ਹੁਣ ਮੇਵਾ ਬਰਫੀ ਆਪਣੀ ਬਣ ਕੇ ਰੈਡੀ ਹੋ ਚੁੱਕੀ ਹੈ ਤੇ ਇੱਕਦਮ ਸੌਫਟ ਤੇ ਮੂੰਹ ਵਿੱਚ ਘੁਲਣ ਵਾਲੀ ਬਰਫੀ ਬਣ ਕੇ ਰੈਡੀ ਹੋਈ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰ ਸਕਦੇ ਹੋ ਜਨਮਾਸ਼ਟਮੀ ਦੇ ਮੌਕੇ ਤੇ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।